ਹੋਈ ਤਾਂ ਇੱਥੇ ਉਹਨਾਂ ਨੂੰ ਮਾਰਕ ਕਰ ਦਿੱਤੀ ਗਈ ਸੀ ਕਿ ਤੁਸੀਂ ਇੱਥੋਂ ਇੱਕ ਸ਼ਾਰਟ ਪੋਜੀਸ਼ਨ ਕ੍ਰੀਏਟ ਕਰ ਸਕਦੇ ਹੋ। ਸੋ ਲਾਈਵ ਦੇ ਵਿੱਚ ਉਹਨਾਂ ਨੇ ਦੁਬਾਰਾ ਪੋਜੀਸ਼ਨ ਜੀ ਕ੍ਰੀਏਟ ਕਰੀ, ਕਿਉਂਕਿ ਮਾਰਕੀਟ ਦੇ ਕੰਮ ਕਰਨ ਦਾ ਤਰੀਕਾ ਹੀ ਇਹ ਆ, ਬਾਹਰ ਕਰ ਦਿੰਦੀ ਆ ਜੀ ਬੰਦਿਆਂ ਨੂੰ। ਉਸ ਤੋਂ ਬਾਅਦ ਜੀ ਆ ਸਾਰਾ ਮੂਵ ਆ ਜਿਹੜਾ ਕੈਪਚਰ ਕੀਤਾ ਇਸ ਕੈਂਡਲ ਤੱਕ, ਇੰਨਾ ਮੂਵ ਜੀ ਡਾਊਨ ਸਾਈਡ। ਇੱਥੋਂ ਫਿਰ ਦੱਸਿਆ ਕਿ ਇੱਥੋਂ ਰਿਵਰਸਲ ਕਰ ਸਕਦੀ ਹੈ ਜੀ ਮਾਰਕੀਟ ਇਸ ਲੈਵਲ ਤੋਂ। ਮਾਰਕੀਟ ਨੇ ਅਪ ਸਾਈਡ ਨੂੰ ਮੂਵ ਫੇਰ ਦਿੱਤਾ ਜੀ। ਦੁਬਾਰਾ ਜਦੋਂ ਮਾਰਕੀਟ ਇੱਥੇ ਡਾਊਨ ਸਾਈਡ ਐਸਐਲ ਹੰਟਿੰਗ ਕਰਨ ਆਈ ਆ ਤਾਂ ਦੱਸਿਆ ਸੀ ਕਿ ਆਹ ਲੋ ਆ ਜਿਹੜਾ ਇੰਟਰਾਡੇ ਦਾ, ਇਹ ਬ੍ਰੇਕ ਕਰਕੇ ਫੇਕ ਬ੍ਰੇਕ ਡਾਊਨ ਹੋ ਸਕਦਾ ਜੀ ਇਸ ਲੈਵਲ ਦੇ ਉੱਤੇ। ਉਸ ਤੋਂ ਬਾਅਦ ਮਾਰਕੀਟ ਨੇ 80-90 ਪੁਆਇੰਟ ਦਾ ਅਪ ਸਾਈਡ ਨੂੰ ਮੂਵ ਦਿੱਤਾ ਜੀ। ਫਿਰ ਅਗੇਨ ਮਾਰਕੀਟ ਇਸ ਲੈਵਲ ਤੇ ਆਈ ਔਰ ਫਿਰ ਅਪ ਸਾਈਡ ਨੂੰ ਮੂਵ ਦਿੱਤਾ। ਸੋ ਇਹੀ ਤਰੀਕਾ ਗਾ ਜੀ ਮਾਰਕੀਟ ਦੇ ਕੰਮ ਕਰਨ ਦਾ। ਸੋ ਇਹ ਸੀਗਾ ਜੀ ਅੱਜ ਦਾ ਇੰਟਰਾਡੇ। ਉਮੀਦ ਆ ਤੁਹਾਨੂੰ ਵੀਡੀਓ ਵਗੈਰਾ ਵਧੀਆ ਲੱਗੀ ਹੋਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਅਗਰ ਵੀਡੀਓ ਵਧੀਆ ਲੱਗੀ ਆ। ਇਹ 2 ਦਿਨ ਆ ਜਿਹੜੇ ਜੀ।